ਲੋਕ ਕਹਿੰਦੇ ਜੁੱਤੀਆਂ ਮਾਰਾਂਗੇ, ਜੁੱਤੀਆਂ ਵੜ ਕੇ ਦਿਖਾਓ। ਪਤਾ ਲੱਗ ਗਿਆ ਇਹਨਾਂ ਨੂੰ ਵੀ ਜੁੱਤੀਆਂ ਪੈਣਗੀਆਂ ਹੀ ਪੈਣਗੀਆਂ। ਇਹ ਖੁਦ ਪਠਾਣ ਮਾਜਰਾ ਕਹਿ ਰਿਹਾ ਜੁੱਤੀਆਂ ਪੈਣਗੀਆਂ। ਪਰ ਤੁਹਾਨੂੰ ਇੱਕ ਗੱਲ ਮੈਂ ਹੋਰ ਵੀ ਦੱਸਦਾ ਪਠਾਣ ਮਾਜਰਾ ਸਾਹਿਬ, ਜੇ ਤੂੰ ਇੰਨਾ ਜਿਗਰਾ ਕੀਤਾ ਨਾ ਬਾਈ, ਤੇ ਗੱਲ ਤੇ ਖੜ ਯਾਰ। ਪੰਜਾਬ ਉਹਨਾਂ ਨਾਲ ਖੜਦਾ ਜਿਹੜੇ ਪੰਜਾਬ ਨਾਲ ਖੜਦੇ ਐ। ਜਿਹੜੇ ਪੰਜਾਬ ਨਾਲ ਗਦਾਰੀ ਕਰਦੇ ਆ, ਪਿੱਠ ਛੁਰਾ ਮਾਰਦੇ ਆ, ਪੰਜਾਬ ਉਹਨਾਂ ਨਾਲ ਖੜਦਾ ਨਹੀਂ। ਸਮਾਂ ਪਾ ਕੇ ਪੰਜਾਬ ਉਸ ਗੱਲ ਦਾ ਜਵਾਬ ਦਿੰਦਾ ਹੈ। ਹਰਮੀਤ ਸਿੰਘ ਪਠਾਣ ਮਾਜਰਾ ਜਿਹੜਾ ਢੇੜੀ ਤੁਰਿਆ ਹੋਇਆ ਦਿੱਲੀ ਦੇ ਲੁਟੇਰਿਆਂ ਨੂੰ, ਡਾਕੂਆਂ ਨੂੰ, ਕਿ ਕਿਸ ਤਰੀਕੇ ਨਾਲ ਉਹ ਪੰਜਾਬ ਨੂੰ ਲੁੱਟ ਰਹੇ ਨੇ। ਜਦੋਂ ਅਸੀਂ ਬੋਲਦੇ ਸੀ ਨਾ ਵੀ ਦਿੱਲੀ ਵਾਲੇ ਲੁੱਟ ਕੇ ਖਾ ਗਏ ਪੰਜਾਬ ਨੂੰ, ਤਾਂ ਜਿੰਨੇ ਵੀ ਬੌਕਰ ਦੇ ਭਗਤ ਆ ਸਾਨੂੰ ਗਾਲਾਂ ਕੱਢਦੇ ਸੀ। ਹੁਣ ਤਾਂ ਕੋਈ ਸ਼ੱਕ ਨਹੀਂ ਰਹਿ ਗਈ, ਹੁਣ ਤਾਂ ਗੁੰਜਾਇਸ਼ ਨਹੀਂ ਰਹਿ ਗਈ ਕੋਈ। ਹਾਲੇ ਵੀ ਕੋਈ ਜਿਹੜੀ ਕਸਰ ਤੁਹਾਨੂੰ ਨਜ਼ਰ ਆਉਂਦੀ ਆ ਵੀ ਹਾਲੇ ਵੀ ਕੋਈ ਘਾਟ ਆ। ਹੁਣ ਤਾਂ ਸਾਫ਼ ਤੌਰ ਤੇ ਹਰਮੀਤ ਪਠਾਣ ਮਾਜਰੇ ਨੇ ਗੱਲ ਕਹਿਤੀ ਵੀ ਸਾਰਾ ਕੰਟਰੋਲ ਦਿੱਲੀ ਦਾ, ਕੋਈ ਗੱਲਬਾਤ ਆ ਉਹ ਦਿੱਲੀ ਤੋਂ ਹੁੰਦੀ ਹੈ। ਤਾਂ ਹੁਣ ਤਾਂ ਹਲੇ ਵੀ ਜੇ ਸਾਡੇ ਦਿਮਾਗ ਦੇ ਵਿੱਚ ਤੂੜਾ ਭਰਿਆ ਹੋਇਆ, ਹਲੇ ਵੀ ਸਾਨੂੰ ਸਮਝ ਨਹੀਂ ਲੱਗਦੀ ਵੀ ਦਿੱਲੀ ਵਾਲੇ ਲੁਟੇਰੇ, ਡਾਕੂ, ਚੋਰ ਕਿਵੇਂ ਇਹਨਾਂ ਦੇ ਗਲਬਾ ਪਾ ਕੇ ਕਿਵੇਂ ਤੁਹਾਡੇ ਜਾਅਲੀ ਇਨਕਲਾਬੀ ਮੁੱਖ ਮੰਤਰੀ ਦੇ ਸਿਰ ਤੇ ਉੱਤੇ ਬੈਠੇ ਆ ਤੇ ਚੂੰ ਨਹੀਂ ਕਰਨ ਦਿੰਦੇ ਉਹਨੂੰ। ਇਹ ਤੁਸੀਂ ਦੇਖ ਲਓ, ਹੁਣ ਤਾਂ ਪਠਾਣ ਮਾਜਰਾ ਕਹਿ ਰਿਹਾ ਜਿਹੜੀ ਗੱਲ ਮੈਂ ਕਹਿ ਰਿਹਾ ਸੀ, ਲਗਾਤਾਰ ਸਾਡੇ ਹੋਰ ਸਾਥੀ ਕਹਿ ਰਹੇ ਆ ਵੀ ਹੁਣ ਇਹਨਾਂ ਨੇ ਲੈਂਡ ਪੂਲਿੰਗ ਪਾਲਿਸੀ ਤੋਂ ਬਾਅਦ ਅਗਲੀ ਅੱਖ ਪੰਜਾਬ ਦੀਆਂ ਪੰਚਾਇਤੀ ਜ਼ਮੀਨਾਂ ਤੇ ਰੱਖ ਲਈ। ਉਹ ਪਠਾਣ ਮਾਜਰੇ ਨੇ ਬੋਲਤਾ ਆ ਕੇ ਕਿ ਭਾਈ ਦਿੱਲੀ ਵਾਲਿਆਂ ਨੇ ਹੁਕਮ ਚਾੜਤਾ ਪੰਜਾਬ ਦੇ ਡੀਡੀਪੀਓ ਨੂੰ, ਬੀਡੀਓ ਨੂੰ ਕਿ ਪੰਚਾਇਤਾਂ ਤੋਂ ਮਤੇ ਪਵਾ ਕੇ ਦਿਓ, ਅਸੀਂ ਜਿੰਨੀ ਪੰਜਾਬ ਦੀ ਪੰਚਾਇਤੀ ਜ਼ਮੀਨ ਆ ਉਹ ਸਾਰੀ ਨਿਲਾਮ ਕਰਨੀ ਹੈ ਖੁੱਲੀ ਬੋਲੀ ਲਾ ਕੇ, ਤੇ ਮੋਟਾ ਰੁਪਈਆ ਇਕੱਠਾ ਕਰਕੇ ਲੁੱਟ ਕੇ ਦਿੱਲੀ ਲੈ ਕੇ ਜਾਣਾ। ਇਹ ਮੈਂ ਨਹੀਂ ਕਹਿੰਦਾ, ਇਹ ਹਰਮੀਤ ਪਠਾਣ ਮਾਜਰਾ ਜਿਹੜਾ ਸਨੌਰ ਤੋਂ MLA ਆ ਬੌਕਰ ਵਾਲਿਆਂ ਦਾ, ਉਹ ਕਹਿ ਰਿਹਾ ਹੈ। ਪਹਿਲਾਂ ਕੁੰਵਰ ਵਿਜੇ ਪ੍ਰਤਾਪ ਬੋਲਿਆ ਸੀ, ਕੱਢ ਕੇ ਬਾਹਰ ਮਾਰਿਆ, ਪਠਾਣ ਮਾਜਰਾ ਬੋਲਿਆ। ਦੇਖ ਲਓ ਦਿੱਲੀ ਵਾਲਿਆਂ ਦੇ ਖਿਲਾਫ ਬੋਲਣ ਦੀ ਸਜ਼ਾ ਕੀ ਮਿਲਦੀ ਆ, ਗਨਮੈਨ ਖੋਹ ਲਏ। ਪਰ ਮੈਂ ਕਹਿੰਦਾ ਦੇਰ ਆਏ ਦਰੁਸਤ ਆਏ, ਘੱਟੋ ਘੱਟ ਪਠਾਣ ਮਾਜਰੇ ਨੇ ਜਿਗਰਾ ਕੀਤਾ। ਹੁਣ ਮੈਨੂੰ ਨਹੀਂ ਪਤਾ ਪਿੱਛੇ ਮਨਸਾ ਕੀ ਆ ਉਹਦੀ, ਉਹਨੇ ਸੱਚੀਓ ਹੀ ਜਿਗਰਾ ਕੀਤਾ, ਲੋਕਾਂ ਲਈ ਆਪਣਾ ਦਰਦ ਦਿਖਾਇਆ ਜਾਂ ਪੰਜਾਬ ਲਈ ਆਪਣਾ ਦਰਦ ਦਿਖਾਇਆ, ਜਾਂ ਉਹਨੇ ਉਹਦਾ ਕੋਈ ਇਰਾਦਾ ਹੋਰ ਹੈ ਵੀ ਕੋਈ ਹੋਰ ਪਾਰਟੀ ਵੱਲੋਂ ਇਸ਼ਾਰਾ ਮਿਲ ਗਿਆ ਹੋਣਾ, ਬੌਕਰ ਦਾ ਪੁੱਗ ਗਏ ਦਿਨ ਬੌਕਰ ਦੇ, ਆ ਸਾਲ ਛੇ ਮਹੀਨੇ ਰਹਿ ਗਏ, ਲੋਕ ਜੁੱਤੀਆਂ ਮਾਰਨਗੇ, ਹੁਣੀ ਵੜ ਜਾਣ, ਹੜ੍ਹਾਂ ਚ ਆ ਜਾਣ। ਜਿੰਨਾ ਪਿੰਡਾਂ 'ਚ ਅਸੀਂ ਗਏ ਆ ਲਾ ਕੇ, ਮਾਝੇ ਤੋਂ ਗੁਰਦਾਸਪੁਰ, ਅਜਨਾਲਾ, ਰਮਦਾਸ, ਡੇਰਾ ਬਾਬਾ ਨਾਨਕ, ਆ ਸੈਣੀ ਵਾਲੇ ਦੇ ਪਿੰਡਾਂ 'ਚ ਗਏ ਆ, ਫਿਰੋਜ਼ਪੁਰ ਦੇ, ਅੱਜ ਇੱਧਰ ਫਿਰਦੇ ਆ ਫਾਜ਼ਿਲਕਾ ਦੇ ਪਿੰਡਾਂ 'ਚ, ਤੇ ਲੋਕ ਕਹਿੰਦੇ ਜੁੱਤੀਆਂ ਮਾਰਾਂਗੇ, ਜੁੱਤੀਆਂ ਵੜ ਕੇ ਦਿਖਾਓ।
ਪਤਾ ਲੱਗ ਗਿਆ ਇਹਨਾਂ ਨੂੰ ਵੀ ਜੁੱਤੀਆਂ ਪੈਣਗੀਆਂ ਹੀ ਪੈਣਗੀਆਂ। ਇਹ ਖੁਦ ਪਠਾਣ ਮਾਜਰਾ ਕਹਿ ਰਿਹਾ ਜੁੱਤੀਆਂ ਪੈਣਗੀਆਂ। ਪਰ ਤੁਹਾਨੂੰ ਇੱਕ ਗੱਲ ਮੈਂ ਹੋਰ ਵੀ ਦੱਸਦਾ ਪਠਾਣ ਮਾਜਰਾ ਸਾਹਿਬ, ਜੇ ਤੂੰ ਇੰਨਾ ਜਿਗਰਾ ਕੀਤਾ ਨਾ ਬਾਈ, ਤੇ ਗੱਲ ਤੇ ਖੜ ਯਾਰ। ਪੰਜਾਬ ਉਹਨਾਂ ਨਾਲ ਖੜਦਾ ਜਿਹੜੇ ਪੰਜਾਬ ਨਾਲ ਖੜਦੇ ਐ। ਜਿਹੜੇ ਪੰਜਾਬ ਨਾਲ ਗਦਾਰੀ ਕਰਦੇ ਆ, ਪਿੱਠ ਛੁਰਾ ਮਾਰਦੇ ਆ, ਪੰਜਾਬ ਉਹਨਾਂ ਨਾਲ ਖੜਦਾ ਨਹੀਂ। ਸਮਾਂ ਪਾ ਕੇ ਪੰਜਾਬ ਉਸ ਗੱਲ ਦਾ ਜਵਾਬ ਦਿੰਦਾ ਹੈ।